ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਪੰਜਾਬ ਦੇ ਸਮੂਹ ਲੋਕਾਂ ਨੂੰ ਬਹੁਤ-ਬਹੁਤ ਵਧਾਈ ਦੇਣਾ ਕਿ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜੀ ਦੀ ਅਗਵਾਈ ਹੇਠ ਵਿੱਤ ਮੰਤਰੀ ਹਰਪਾਲ ਸਿੰਘ ਟੀਮਾ ਜੀ ਨੇ ਜੋ ਬਜਟ ਪੰਜਾਬ ਦੇ ਲੋਕਾਂ ਨੂੰ ਪੇਸ਼ ਕੀਤਾ ਜੋ ਸਮਰਪਿਤ ਕੀਤਾ ਹੈ ਉਹ ਆਮ ਲੋਕਾਂ ਦਾ ਬਜਟ ਹੈ ਅਤੇ ਇਸ ਬਜਟ ਦੇ ਨਾਲ ਪੰਜਾਬ ਬਦਲਦਾ ਹੋਇਆ ਨਜ਼ਰ ਆਏਗਾ ਅਤੇ ਬਦਲਦੇ ਹੋਏ ਪੰਜਾਬ ਦੇ ਥੀਮ ਨੂੰ ਲੈ ਕੇ ਆਪ ਰੰਗਲਾ ਪੰਜਾਬ ਬਣਾਉਣ ਦੀ ਜਿਹੜੀ ਮਾਂਸਰ ਕਰ ਲਗੀ ਹੈ ਆਪੋ ਦੇ ਚ ਕਾਮਯਾਬ ਹੋ ਗਏ ਸਾਥੀਓ ਜੇ ਮੈਂ ਗੱਲ ਕਰਾਂ ਕਿ ਬੁਨਿਆਦੀ ਢਾਂਚੇ ਦੀ ਸਭ ਤੋਂ ਜ਼ਿਆਦਾ ਭਗਵੰਤ ਮਾਨ ਸਾਹਿਬ ਸਰਕਾਰ ਨੇ ਤੇ ਜੋਰ ਦਿੱਤਾ ਹੈ ਉਹ ਪੰਜਾਬ ਦੇ ਬਿਜਲੀ ਖੇਤਰ ਦੇ ਵਿੱਚ ਤੁਹਾਨੂੰ ਯਾਦ ਹੋਵੇਗਾ ਜਦੋਂ ਕਾਂਗਰਸ ਅਕਾਲੀ ਦਲ ਬੀਜੇਪੀ ਦੀ ਸਰਕਾਰ ਸੀ ਉਦੋਂ ਪੰਜਾਬ ਬੱਤੀ ਗੁੱਲ ਪੰਜਾਬ ਹੋਇਆ ਕਰਦਾ ਸੀ ਲੋਕਾਂ ਨੂੰ ਲੰਮੇ ਲੰਮੇ ਕਟਾ ਦਾ ਸਾਹਮਣਾ ਕਰਨਾ ਪੈਂਦਾ ਸੀ ਬਿਜਲੀ ਦਾ ਆਣ ਦਾ ਦਾ ਪਤਾ ਨਹੀਂ ਹੁੰਦਾ ਸੀ ਪਰ ਜਾਣਦੀ ਬਹੁਤ ਸਈ ਇਹ ਸਾਰਿਆਂ ਨੂੰ ਪਤਾ ਸੀ ਜਦੋਂ ਦੀਪਕ ਗਵੰਤ ਮਾਨ ਸਾਹਿਬ ਦੀ ਅਗਵਾਈ ਹੇਠ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਦੇ ਵਿੱਚ ਆਈ ਹੈ ਅੱਜ ਪੰਜਾਬ ਦੇ 90% ਘਰਾਂ ਦੇ ਲੋਕਾਂ ਦਾ ਜਿਹੜਾ ਬਿਜਲੀ ਦਾ ਬਿੱਲ ਹੈ ਉਹ ਜ਼ੀਰੋ ਹੈ ਇਸ ਤੋਂ ਪਹਿਲਾਂ ਬਹੁਤ سارے ਖਰਚੇ ਉਹ ਬਿਜਲੀ ਦੇ ਬਿਲਾ ਦੇ ਰੂਪ ਦੇ ਵਿੱਚ ਸਾਡੀ ਜੇਬਾਂ ਤੇ ਕੰਦੇ ਸੀ ਮਾਨਯੋਗ ਸੀਐਮ ਸਾਹਿਬ ਦੀ ਅਗਵਾਈ ਦੇ ਵਿੱਚ ਜੋ ਬਜਟ ਪੇਸ਼ ਹੋਇਆ ਮਾਨਯੋਗ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਜੀ ਵੱਲੋਂ ਕਰੀਬ 7.5 ਹਜ਼ਾਰ ਕਰੋੜ ਰੁਪਏ ਤੋਂ ਵੱਧ ਜਿਹੜੀ ਰਕਮ ਹੈ ਉਹ ਬਿਜਲੀ ਖੇਤਰ ਦੇ ਵਿੱਚ ਪੰਜਾਬ ਦੇ ਲੋਕਾਂ ਦੀ ਸੁਖ-ਸੁਵਿਧਾ ਵਾਸਤੇ ਰੱਖੀ ਹੋਈ ਹੈ ਸਾਥੀਓ ਇਸ ਤੋਂ ਪਹਿਲਾਂ ਜਿਹੜੀਆਂ ਸਰਕਾਰਾਂ ਸੀ ਉਹ ਪ੍ਰਾਈਵੇਟ ਥਰਮਲ ਪਲਾਂਟਾਂ ਦੇ ਨਾਲ ਸੌਦੇਬਾਜ਼ੀ ਕਰਦੇ ਸੀ ਉਹਨਾਂ ਨਾਲ ਐਗਰੀਮੈਂਟ ਕਰਦੇ ਸੀ ਔਰ ਪੰਜਾਬ ਦੇ ਲੋਕਾਂ ਨੂੰ ਮਹਿੰਗੀ ਬਿਜਲੀ ਮਹਈਆ ਕਰਾਉਂਦੇ ਸੀ ਜਿਸ ਦੇ ਨਾਲ ਪੰਜਾਬ ਦੇ ਲੋਕਾਂ ਦੇ ਆਰਥਿਕ ਲੁੱਟ ਹੁੰਦੀ ਸੀ ਲੇਕਿਨ ਮਾਨਯੋਗ ਸ਼ਿਮ ਸਾਹਿਬ ਜੀ ਭਾਈ ਹੇਟ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਪੰਜਾਬ ਦੇ ਲੋਕਾਂ ਨੂੰ ਨਾ ਸਿਰਫ ਮੁਫਤ ਬਿਜਲੀ ਦਿੱਤੀ ਬਲਕਿ ਬਾਕੀ ਜਿਹੜੇ ਸਾਡੇ ਵਪਾਰਕ ادارے ਨੇ ਜਾਂ ਹੋਰ ادارے ਨੇ ਉਹਨਾਂ ਨੂੰ ਮਾਨ ਸਾਹਿਬ ਨੇ ਸਸਤੀ ਤੇ ਵਧੀਆ ਬਿਜਲੀ ਮਹੱਈਆ ਕਰਵਾਈਆ ਸਾਥੀਓ ਪਹਿਲਾਂ ਪੰਜਾਬ ਦੇ ਵਿੱਚ ਔਰ ਪੰਜਾਬ ਹੀ ਨਹੀਂ ਪੂਰੇ ਦੇਸ਼ ਦੇ ਵਿੱਚ ਸਰਕਾਰੀ ਪ੍ਰਾਪਰਟੀਆਂ ਨੂੰ ਵੇਚੇ ਜਾਣ ਦਾ ਰਿਵਾਜ ਸੀ ਔਰ ਜਿਹੜਾ ਕਿ ਅੱਜ ਵੀ ਚੱਲ ਰਿਹਾ ਹੈ ਲੇਕਿਨ ਦੇਸ਼ ਦੇ ਇਤਿਹਾਸ ਦੇ ਵਿੱਚ ਇਹ ਪਹਿਲੀ ਵਾਰੀ ਹੋਇਆ ਹੈ ਕਿ ਕਿਸੇ ਪ੍ਰਾਈਵੇਟ ਪ੍ਰਾਪਰਟੀ ਨੂੰ ਕਿਸੇ ਸਰਕਾਰ ਨੇ ਖਰੀਦਿਆ ਤੁਹਾਡੀ ਆਪਣੀ ਚੁਣੀ ਹੋਈ ਲੋਕਾਂ ਦੀ ਸਰਕਾਰ ਨੇ ਗੋਇੰਦਵਾਲ ਸਾਹਿਬ ਦਾ ਜਿਹੜਾ ਪ੍ਰਾਈਵੇਟ ਥਰਮਲ ਪਲਾਂਟ ਸੀ ਉਹ ਖਰੀਦਿਆ ਔਰ ਉਹ ਖਰੀਦ ਕੇ ਪੰਜਾਬ ਦੇ ਲੋਕਾਂ ਨੂੰ ਸਮਰਪਿਤ ਕੀਤਾ ਔਰ ਖੁਸ਼ੀ ਵਾਲੀ ਗੱਲ ਹੈ ਕਿ ਇਸ ਗੋਇੰਦਵਾਲ ਸਾਹਿਬ ਦੇ ਜਿਹੜਾ ਥਰਮਲ ਪਲਾਂਟ ਸੀ ਇਹਦਾ ਨਾਮ ਤਨਤਨ ਸਾਹਿਬ ਸ਼੍ਰੀ ਗੁਰੂ ਅਮਰਦਾਸ ਜੀ ਮਹਾਰਾਜ ਜੀ ਦੇ ਨਾਮ ਤੇ ਰੱਖਿਆ ਅੱਜ ਪੰਜਾਬ ਦੇ ਲੋਕਾਂ ਨੂੰ ਬਿਜਲੀ ਕਟਾਂ ਦਾ ਸਾਹਮਣਾ ਨਹੀਂ ਕਰਨਾ ਪੈ ਰਿਹਾ ਕਿਉਂਕਿ ਇਸ ਤੋਂ ਪਹਿਲੀਆਂ ਸਰਕਾਰਾਂ ਨੇ ਲੋਕਾਂ ਨੂੰ 24 ਘੰਟੇ ਬਿਜਲੀ ਉਪਲਬਧ ਕਰਾਉਣ ਲਈ ਕੋਈ ਵਧੀਆ ਉਪਰਾਲੇ ਨਾ ਤਾਂ ਕੀਤੇ ਸੀ ਨਾ ਹੀ ਉਹਨਾਂ ਦੀ ਕੋਈ ਨੀਤੀ ਸੀ ਸਾਥੀਓ ਪੰਜਾਬ ਨੂੰ ਹਮੇਸ਼ਾ ਹੀ ਜਦੋਂ ਵੀ ਬਿਜਲੀ ਕਟਾਂ ਦਾ ਸਾਹਮਣਾ ਕਰਨਾ ਪੈਂਦਾ ਸੀ ਤਾਂ ਮਗਲੀਆਂ ਸਰਕਾਰਾਂ ਇਹ ਰੋਲਾ ਪਾਉਂਦੀਆਂ ਸੀ ਕਿ ਸਾਡੇ ਕੋਲ ਕੋਲੇ ਦੀ ਘਾਟ ਹੈ ਪਰ ਭਗਵੰਤ ਕਮਨ ਸਾਹਿਬ ਦੀ ਸਰਕਾਰ ਨੇ ਮਾਨਯੋਗ ਸਾਡੇ ਬਿਜਲੀ ਮੰਤਰੀ ਹਰਪਜਨ ਸਿੰਘ ਯੂਟਿਓ ਸਾਹਿਬ ਔਰ ਸਮੁੱਚੀ ਕੈਬਨਿਟ ਸਾਰੇ ਮਿਲ ਕੇ ਪੰਜਾਬ ਦੀ ਜਿਹੜੀ ਕਾਨ ਹੈਗੀ ਕੋਲੇ ਦੀ ਖਾਨ ਜਿਹੜੀ ਹੈਗੀ ਆ ਉਹ ਪਛਵਾੜਾ ਖਾਨ ਉਹ ਚਲਵਾਈ ਔਰ ਅੱਜ ਸਰਕਾਰ ਦੇ ਕੋਲ ਕਰੀਬ 1 ਮਹੀਨੇ ਦਾ ਜਿੰਨੋਂ ਪਕਾਇਆ ਵੀ 26 27 28 ਦਿਨਾਂ ਦਾ ਜਿਹੜਾ ਕੋਲਾ ਹੈਗਾ ਉਹਦਾ ਪੂਰਾ ਸਟਾਕ ਹੈ ਆਉਂਦੇ ਸਮੇਂ ਦੇ ਵਿੱਚ ਪੰਜਾਬ ਦੇ ਲੋਕਾਂ ਨੂੰ ਬਿਜਲੀ ਕਟਾਂ ਦਾ ਸਾਹਮਣਾ ਨਹੀਂ ਕਰਨਾ ਪੈਣਾ ਔਰ ਮੈਂ ਤੁਹਾਨੂੰ ਇਹ ਗੱਲ ਦੱਸਦਾ ਦੱਸਦੇ ਹੋਏ ਬਹੁਤ ਖੁਸ਼ੀ ਹੋ ਰਹੀ ਹੈ ਕਿ ਪੰਜਾਬ ਦੇ ਲੋਕ ਅੱਜ ਆਮ ਆਦਮੀ ਪਾਰਟੀ ਵੱਲੋਂ ਕੀਤੇ ਗਏ ਗਰਲਪੈਂਟ ਦੇ ਕੰਮ ਔਰ ਬਿਜਲੀ ਖੇਤਰ ਦੇ ਵਿੱਚ ਕੀਤੇ ਗਏ ਜਿਹੜੇ ਉਪਰਾਲੇ ਨੇ ਉਹਨਾਂ ਤੋਂ ਬਹੁਤ ਖੁਸ਼ ਹਾਂ ਮੈਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦਾ ਹਾਂ ਕਿ ਆਓ ਮਿਲ ਕੇ ਮਾਨਯੋਗ ਮੁੱਖ ਮੰਤਰੀ ਸਦਾਗ ਭਗਵੰਤ ਸਿੰਘ ਮਾਨ ਸਾਹਿਬ ਦਾ ਹੌਸਲਾ ਵਧਾਈਏ ਔਰ ਪੰਜਾਬ ਨੂੰ ਬਦਲਦੇ ਹੋਏ ਪੰਜਾਬ ਜਿਹੜਾ ਸਾਡਾ ਥੀਮ ਹੈ ਬਜਟ 2025-26 ਦਾ ਇਹਦੇ ਨਾਲ ਚੱਲਦੇ ਹੋਏ ਆਪਾਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਈਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ